ਸਾਨੂੰ ਮਿਲ ਜਾਵੇ। ਗੁਰੂ ਮਹਾਰਾਜ ਜੀ ਨੇ ਸਮਝਾਉਣਾ ਕੀਤਾ, ਭਾਈ ਸਾਧ ਸੰਗਤ ਪਾਈ ਪਰਮ। ਸਾਧ ਸੰਗਤ ਉਹ ਜੋ ਸਾਨੂੰ ਸਾਧ ਸੰਗਤ ਦੇ ਵਿੱਚ ਆਣ ਕੇ ਸੰਬੋਧਨ ਕਰਦੇ, ਗੁਰੂ ਤੱਕ ਪਹੁੰਚਣ ਦਾ ਰਸਤਾ ਦਿਖਾਉਂਦੇ ਸਾਡੇ ਸੰਤ ਜਨ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ। ਮੈਂ ਕਿਤੇ ਜਾਣਾ ਹੋਵੇ, ਮੈਨੂੰ ਰਸਤਾ ਪੁੱਛਣਾ ਪੈਂਦਾ ਕਿ ਭਾਈ ਮੈਂ ਫਲਾਣੇ ਪਿੰਡ ਜਾਣਾ, ਕਿੱਦਾਂ ਪਹੁੰਚਾਂ। ਇਸੇ ਤਰ੍ਹਾਂ ਸਾਨੂੰ ਸੰਸਾਰੀ ਜੀਵਾਂ ਨੂੰ ਰਸਤਾ ਦਿਖਾਉਣ ਦੇ ਲਈ ਸਾਡੇ ਪਿਆਰੇ ਸੰਤ ਜਨ ਇਸ ਸੰਸਾਰ ਦੇ ਵਿੱਚ ਆਉਂਦੇ, ਜੋ ਸਾਨੂੰ ਰਸਤਾ ਦਿਖਾਉਂਦੇ। ਹੁਣ ਸਾਡੇ ਤੇ ਡਿਪੈਂਡ ਆ ਕਿ ਅਸੀਂ ਉਸ ਰਸਤੇ ਤੇ ਤੁਰਨਾ ਕਿ ਨਹੀਂ ਤੁਰਨਾ, ਉਹਨਾਂ ਦੇ ਕੀਤੇ ਉਪਦੇਸ਼ ਨੂੰ ਮੰਨਣਾ ਕਿ ਨਹੀਂ ਮੰਨਣਾ। ਸਾਨੂੰ ਸੰਤ ਜਨ ਨਾਮ ਦੀ ਦਹਾਈ ਦਿੰਦੇ ਕਿ ਭਾਈ ਨਾਮ ਸਿਮਰਨ ਕਰੋ, ਉੱਥੇ ਤੱਕ ਪਹੁੰਚਣਾ। ਸੰਤ ਜਨ ਬਿਰਾਜਮਾਨ ਨੇ। ਹੁਣ ਅਸੀਂ ਜੇ ਸੰਤਾਂ ਦੇ ਚਰਨੀ ਜੁੜੀਏ ਤਾਂ ਕਹੀਏ ਕਿ ਮਹਾਰਾਜ ਹੁਣ ਤੁਸੀਂ ਸਾਡੇ ਰਖਵਾਲੇ ਆ ਤੇ ਹੁਣ ਜੋ ਕਰਨਾ ਤੁਸੀਂ ਕਰਨਾ, ਤੇ ਸੰਤ ਜਨ ਪਤਾ ਕੀ ਕਹਿਣਗੇ ਸਾਨੂੰ ਕਿ ਭਾਈ ਮੈਂ ਨਾਮ ਸਿਮਰਨ ਕਰਕੇ ਇੱਥੇ ਤੱਕ ਪਹੁੰਚਿਆ। ਜਦੋਂ ਅਸੀਂ ਕਿਸੇ ਵੀ ਸੰਤ ਜਨ ਦੇ ਚਰਨੀ ਜੁੜਦੇ ਆ, ਡੇਰੇ ਜਾਂਦੇ ਆ, ਨਾਮ ਦੀ ਦਾਤ ਮੰਗਦੇ ਆ ਕਿ ਗੁਰੂ ਮਹਾਰਾਜ ਨਾਮ ਦੀ ਦਾਤ ਬਖਸ਼ਿਸ਼ ਕਰੋ। ਉਹਨਾਂ ਦਾ ਕਹਿਣ ਦਾ ਅਰਥ ਕੀ ਆ? ਜਦ ਅਸੀਂ ਗਏ, ਨਾਮ ਦੀ ਦਾਤ ਮੰਗੀ ਆ, ਅਰਥ ਕੀ ਇਹਦਾ? ਕਿ ਜਿਸ ਥਾਂ ਤੁਸੀਂ ਪਹੁੰਚੇ ਹੋ, ਕੋਸ਼ਿਸ਼ ਅਸੀਂ ਵੀ ਕਰੀਏ, ਤੁਹਾਡੇ ਪੈਰਾਂ ਪਿੱਛੇ ਅਸੀਂ ਵੀ ਤੁਰ ਕੇ ਉੱਥੇ ਪਹੁੰਚਣ ਦਾ ਯਤਨ ਕਰੀਏ। ਪਰ ਹੁੰਦਾ ਕੀ ਹੈ ਸਾਧ ਸੰਗਤ ਜੀ? ਨਾਮ ਸਿਮਰਨ ਕਰਦੇ ਆ, ਨਹੀਂ ਕਰਦੇ। ਡੇਰੇ ਗਏ, ਨਾਮ ਦੀ ਦਾਤ ਲਈ, ਪਰ ਦੋ ਚੌ ਮਹੀਨਿਆਂ ਦੇ ਵਿੱਚ ਹੀ ਭੁੱਲ ਜਾਂਦੇ ਆ ਕਿ ਗੁਰੂ ਨੇ ਨਾਮ ਕੀ ਦਿੱਤਾ ਸੀਗਾ। ਸੋ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਕਿਉਂਕਿ ਜਿਹੜੀ ਰੂਹ ਸਾਡੇ ਵਿੱਚ ਵਿਰਾਜਮਾਨ ਹੈ ਪਰਮ ਪਿਤਾ ਪਰਮਾਤਮਾ ਦੇ ਪਿਆਰੇ, ਸਾਡੀ ਜ਼ਰੂਰਤ ਹੈ ਸਾਡੀ ਰੂਹ ਦੀ ਖੁਰਾਕ ਇਹਨਾਂ ਸੰਤ ਜਨਾਂ ਦੇ ਬਚਨ। ਅਸੀਂ ਇਹਨਾਂ ਬਚਨਾਂ ਨੂੰ ਸੁਣ ਕੇ ਆਪਣਾ ਜੀਵਨ ਸਵਾਰਨਾ। ਮੈਂ ਬੇਨਤੀ ਕਰਾਂਗਾ, ਖਾਲੀ ਹੱਥ ਨਾ ਜਾਇਓ।
ਜੇ ਆਏ ਆ ਨਾ, ਖਾਲੀ ਹੱਥ ਨਾ ਜਾਇਓ। ਉਹਨਾਂ ਦੀ ਮੁਖਾਰਬਿੰਦ ਚੋਂ ਹੋਏ ਬਚਨ ਉਚਾਰਨ ਪੱਲੇ 'ਚ ਪਾ ਲਿਓ। ਅੱਜ ਇਸ ਤੋਂ ਵੱਡਾ ਪ੍ਰਸਾਦ ਕੋਈ ਨਹੀਂ ਹੋ, ਕਿਉਂਕਿ ਸੰਤਾਂ ਦੇ ਬਚਨ ਸੁਣਨ ਨੂੰ ਆਮ ਨਹੀਂ ਮਿਲ ਜਾਂਦੇ, ਸਤਸੰਗ ਆਮ ਨਹੀਂ ਹੋ ਜਾਂਦੇ। ਬੜ ਭਾਗੇ ਹੋ, ਸੋ ਸੇਵਾ ਕਬੂਲ ਕਰਨੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਜਿਸ ਤਰ੍ਹਾਂ ਸਾਡੇ ਸੰਤ ਜਨਾਂ ਦਾ ਹੁਕਮ ਕਿ ਪਹਿਲਾਂ ਰੂਪ ਲਾਲ ਜੀ ਨੂੰ ਸਮਾਂ ਦਿੱਤਾ ਜਾਵੇਗਾ, ਜੀਵਨ ਸੋਹਲ ਜੀ ਨੂੰ ਸਮਾਂ ਦਿੱਤਾ ਜਾਵੇਗਾ, ਉਸ ਤੋਂ ਬਾਅਦ ਸੰਤ ਜਨ ਆਪਣੇ ਬਚਨਾਂ ਦੇ ਨਿਹਾਲ ਕਰਨਗੇ। ਮੈਂ ਹੁਣ ਕਮੇਟੀ ਮੈਂਬਰ ਸੰਦੀਪ, ਦੀਪਾ, ਸੂਰਜ, ਆਪ ਸਮੂਹ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਇੱਕ ਦੋ ਅਨਾਉਂਸਮੈਂਟ ਆ, ਉਸ ਤੋਂ ਬਾਅਦ ਰੂਪ ਲਾਲ ਜੀ ਆਪਣਾ ਪ੍ਰੋਗਰਾਮ ਦੇਣਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿਚਕਾਰ ਵਿਰਾਜਮਾਨ ਹਨ Asposto Vitaliano, Giudice Vitaliano। ਮੈਂ ਆਪ ਸੰਗਤਾਂ ਨੂੰ ਜਾਣੂ ਕਰਵਾ ਦਵਾਂ ਕਿ ਜਿਨ੍ਹਾਂ ਦੇ ਕੋਲ ਮੈਂ ਤੇਰਾਂ ਸਾਲ ਤੋਂ ਕੰਮ ਕਰਦਾ, ਇਹ ਉਹ ਮਾਲਕ। ਜਦ ਇਹਨਾਂ ਦੇ ਨਾਲ ਸਾਡੀ ਵਿਚਾਰ ਚੱਲਦੀ ਵਿਚਾਰ ਚੱਲਦੀ ਚੱਲਦੀ ਬਾਬਾ ਸਾਹਿਬ ਤੱਕ ਪਹੁੰਚੀ, ਤਾਂ ਇਹ ਉਸ ਵਕਤ ਇੱਕ ਕਿਤਾਬ ਲਿਖ ਰਹੇ ਸੀਗੇ ਕਾਨੂੰਨ ਦੇ ਉੱਪਰ ਜਾਂ ਆਪਣੇ ਹਿਸਾਬ ਦੇ ਨਾਲ ਕਿਤਾਬ ਲਿਖ ਰਹੇ ਸੀਗੇ। ਤਾਂ ਬਾਬਾ ਸਾਹਿਬ ਬਾਰੇ ਮੈਨੂੰ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਰਹਿਬਰ ਕੌਣ ਜਾਂ ਤੁਸੀਂ ਕਿਹਨਾਂ ਨੂੰ ਮੰਨਦੇ? ਤਾਂ ਮੈਂ ਉਹਨਾਂ ਦੇ ਕੋਲ ਜ਼ਿਕਰ ਕੀਤਾ ਕਿ ਬਾਬਾ ਸਾਹਿਬ ਅੰਬੇਡਕਰ, ਸਤਿਗੁਰੂ ਰਵਿਦਾਸ ਮਹਾਰਾਜ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਇਹਨੇ ਬਾਬਾ ਸਾਹਿਬ ਨੂੰ ਪੜ੍ਹਿਆ ਨਾ, ਇੰਨੇ ਪ੍ਰਭਾਵਿਤ ਹੋਏ। ਇਹਨਾਂ ਦੀ ਪਰਸੋਂ ਕਿਤਾਬ ਉਹ ਰਿਲੀਜ਼ ਹੋਈ ਆ, ਸਪੈਸ਼ਲ ਤੌਰ ਤੇ ਨਹੀਂ ਬਾਬਾ ਸਾਹਿਬ ਨੂੰ ਉਸ ਕਿਤਾਬ ਦੇ ਵਿੱਚ ਸਥਾਨ ਦਿੱਤਾ। ਔਰ ਸਾਡੇ ਲਈ ਬੜੇ ਹੀ ਮਾਣ ਸਤਿਕਾਰ ਦੀ ਗੱਲ ਹੈ ਕਿ ਪਰਦੇਸਾਂ ਵਿੱਚ ਵੀ ਲੋਕ ਬਾਬਾ ਸਾਹਿਬ ਨੂੰ ਸਮਝ ਰਹੇ ਹਨ।
ਕਿ ਮਰਨ ਤੱਕ ਦੇ ਸਾਰੇ ਸਿਧਾਂਤ ਸਤਿਗੁਰਾਂ ਨੇ ਸਾਨੂੰ ਦਿੱਤੇ ਆ ਔਰ ਜੋ ਸਾਨੂੰ ਜ਼ਰੂਰਤਾਂ ਆ ਇਸ ਦੁਨਿਆਵੀ ਜੀਵਨ ਦੇ ਵਿੱਚ, ਉਹ ਸਾਨੂੰ ਸਾਰੀਆਂ ਉਪਲਬਧ ਕਰਾ ਕੇ ਦਿੱਤੀਆਂ।